ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰ ਦੀ ਇੱਕ ਖਬਰ ਕਾਫੀ ਜ਼ਿਆਦਾ ਫੈਲ ਰਹੀ ਹੈ ਜਿਸ ਨੇ ਕਿ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਜੋ ਕਿ ਰਣਜੀਤ ਸਿੰਘ ਢੱਡਰੀ ਵਾਲਿਆਂ ਤੇ 2012 ਦਾ ਇੱਕ ਜੋ ਕੁੜੀ ਦੇ ਵੱਲੋਂ ਆਪਣੇ ਆਪ ਨੂੰ ਖਤਮ ਕੀਤਾ ਗਿਆ ਸੀ, ਉਹ ਮਾਮਲੇ ਦੇ ਵਿੱਚ ਨਾਮ ਆਇਆ ਹੈ। ਉਹਨਾਂ ਤੇ FIR ਦਰਜ ਹੋਈ ਹੈ 302, 376 ਤੇ 506 ਧਾਰਾ ਦੇ ਤਹਿਤ, ਜਿਸ ਤੋਂ ਬਾਅਦ ਰਣਜੀਤ ਸਿੰਘ ਢੱਡਰੀ ਵਾਲਿਆਂ ਨੇ ਇਹ ਵੀ ਕਿਹਾ ਕਿ ਉਸ ਕੁੜੀ ਦਾ ਰੇਪ ਤੇ ਉਸ ਦਾ ਕਤਲ ਕਰਨ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, ਉਸ ਦੇ ਬਾਰੇ ਉਹਨਾਂ ਦਾ ਕੁਝ ਲੈਣਾ ਦੇਣਾ ਨਹੀਂ ਹੈ। ਅਤੇ ਰਣਜੀਤ ਸਿੰਘ ਢੱਡਰੀ ਵਾਲਿਆਂ ਨੂੰ ਫਸਾਉਣ ਦੇ ਇਸ ਮਾਮਲੇ ਦੇ ਵਿੱਚ ਹੁਣ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਵੀਡੀਓ ਹੈ ਉਸ ਪਰਿਵਾਰ ਦੀ ਜਿਨ੍ਹਾਂ ਵੱਲੋਂ ਰਣਜੀਤ ਸਿੰਘ ਢੱਡਰੀ ਵਾਲਿਆਂ ਤੇ ਕੇਸ ਕੀਤਾ ਗਿਆ ਹੈ, ਜਾਂ ਫਿਰ ਕਹਿ ਲਓ ਕਿ ਉਸ ਕੁੜੀ ਜਿਸ ਨੇ ਉੱਪਰ ਇਹ ਖੁਲਾਸੇ ਹੋਏ ਨੇ ਕਿ ਉਹਦਾ ਰੇਪ ਹੋਇਆ ਸੀ ਅਤੇ ਉਹ ਪ੍ਰੈਗਨੈਂਟ ਤੱਕ ਸੀ ਤੇ ਰਣਜੀਤ ਸਿੰਘ ਢੱਡਰੀ ਵਾਲਿਆਂ ਦੇ ਇੱਥੇ ਉਹ ਆਉਂਦੀ ਸੀ, ਜਿਸ ਦੇ ਨਾਲ ਉਹਦੇ ਸਰੀਰਕ ਸੰਬੰਧ ਵੀ ਬਣੇ, ਜਿਸ ਦੇ ਕਰਕੇ ਉਹਨੇ ਆਪਣੇ ਆਪ ਨੂੰ ਬਾਅਦ ਦੇ ਵਿੱਚ ਖਤਮ ਕਰ ਲਿਆ। ਤੇ ਉਸ ਕੁੜੀ ਦੇ ਭਾਈ ਵੱਲੋਂ ਜੋ ਕੇਸ ਕੀਤਾ ਗਿਆ ਹੈ, ਉਹਨਾਂ ਦੇ ਨਜ਼ਦੀਕੀ ਸਾਹਮਣੇ ਆਏ ਨੇ ਤੇ ਉਹਨਾਂ ਨੇ ਕੁਝ ਅਹਿਮ ਖੁਲਾਸੇ ਕੀਤੇ ਨੇ। ਸੋ ਨਾ ਤੁਹਾਡਾ ਜ਼ਿਆਦਾ ਸਮਾਂ ਲੈਂਦੇ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਇਸ ਮੌਕੇ ਉਸ ਪਰਿਵਾਰ ਦੇ ਇਸ ਜੀ ਨੇ। ਤੁਹਾਨੂੰ ਇਸ ਮਾਮਲੇ ਤੇ ਕੀ ਲੱਗਦਾ ਹੈ ਕਿ ਰਣਜੀਤ ਸਿੰਘ ਢੱਡਰੀ ਵਾਲੇ ਦੋਸ਼ੀ ਨੇ ਜਾਂ ਫਿਰ ਬੇਕਸੂਰ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਦੱਸਣਾ, ਦੋਸ਼ੀ ਹਨ ਜਾਂ ਨਹੀਂ ਤੁਹਾਡੀ ਨਿਗਾਹ ਦੇ ਵਿੱਚ। ਤੇ ਆਓ ਦੇਖੋ ਇਹ ਵਾਇਰਲ ਹੋ ਰਹੀ ਵੀਡੀਓ।
ਮੇਰੇ ਦਿਓਰ ਲੱਗਦੇ ਨੇ।
ਦਿਓਰ ਲੱਗਦੇ ਨੇ।
ਹਾਂਜੀ।
ਤੇ ਇਹ ਤੁਸੀਂ ਜਾਂਦੇ ਸੀ ਇੱਥੇ ਢੱਡਰੀਆਂ ਪਰਮੇਸ਼ਰ ਦਰਬਾਰ?
ਹਾਂਜੀ, ਅਸੀਂ ਤਾਂ ਬਹੁਤ ਦੇਰ ਤੋਂ ਮੰਨਦੇ ਸੀਗੇ, ਬਹੁਤ ਜਾਣਾ ਆਉਣ ਸੀ ਸਾਡਾ, ਹਰ ਆਲੇ ਦੁਆਲੇ ਦੀਵਾਨ ਲੱਗਦੇ ਸੀ ਪਿੰਡਾਂ 'ਚ, ਸਾਰੇ ਥਾਵਾਂ ਤੇ ਜਾਂਦੇ ਸੀਗੇ।
ਤੇ ਕਿਸ ਤਰ੍ਹਾਂ ਦਾ ਪ੍ਰਚਾਰ, ਸਤਸੰਗ, ਕੀਰਤਨ ਕਰਦੇ ਸੀ?
ਬਹੁਤ ਵਧੀਆ ਕਰਦੇ ਸੀ। ਪਹਿਲਾਂ ਤਾਂ ਬਹੁਤ ਸੋਹਣੀਆਂ ਵੀ ਗੁਰੂਆਂ ਦੀਆਂ ਦੱਸਦੇ ਸੀ, ਕਥਾ ਕਹਾਣੀਆਂ ਦੱਸਦੇ ਹੁੰਦੇ ਸੀਗੇ। ਅਸੀਂ ਕਾਫੀ ਦੇਰ ਤੋਂ ਹੁਣ ਵੀ ਨਹੀਂ ਜਾ ਸਕਦੇ, ਛੋਟੇ ਬੱਚੇ ਸੀਗੇ, ਫਿਰ ਨਹੀਂ ਜਾ ਸਕੇ, ਮੈਂ ਤਾਂ ਹਟ ਗਈ ਸੀ ਜਾਣੋਂ।
ਤੇ ਸਾਹਿਬ ਸਿੰਘ ਜੀ ਕਿੰਨੇ ਟਾਈਮ ਤੋਂ ਤੁਹਾਡੇ ਸੰਪਰਕ 'ਚ ਨਹੀਂ ਹੈ? ਕੋਈ ਗੱਲਬਾਤ ਤੁਹਾਡੇ ਨਾਲ ਕਰਦੇ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਕੇਸ ਦਾ ਹੀ ਪਤਾ ਵੀ ਕਦੋਂ ਉਹਨੇ ਪਾਇਆ, ਕਦੋਂ ਸੁਣਿਆ ਅਸੀਂ ਵੀ ਖਬਰਾਂ 'ਚ ਹੀ ਸੁਣਿਆ, ਸਾਨੂੰ ਖਬਰਾਂ 'ਚ ਹੀ ਪਤਾ ਲੱਗਾ, ਸਾਨੂੰ ਨਹੀਂ ਪਤਾ ਹੈਗਾ, ਨਾ ਸਾਡੀ ਕਦੇ ਕੋਈ ਗੱਲਬਾਤ ਹੋਈ ਉਹਨਾਂ ਨਾਲ, ਨਾ ਕੋਈ ਆਉਣ ਜਾਣ ਹੈ।
ਉਹਨੇ ਕੋਈ ਕੇਸ ਪਾਇਆ ਹੈ ਬਾਬੇ ਜੀ ਦੇ? ਤੇ ਸਾਹਿਬ ਸਿੰਘ ਦੀ ਭੈਣਾਂ ਕਿੰਨੀ ਕੁ ਹੈ ਜਿਹੜੀ, ਮਤਲਬ ਕਿੰਨੀ ਕੁ ਭੈਣ ਸੀ ਇਹਨਾਂ ਦੀ?
ਪੰਜ ਭੈਣਾਂ ਸੀਗੀਆਂ।
ਪੰਜ ਭੈਣਾਂ ਕਿੱਥੇ ਕਿੱਥੇ ਸੀ?
ਇੱਕ ਤਾਂ ਦੋ ਤੇ ਸਮਾਣੇ 'ਚ ਹੀ ਨੇ, ਮਾਜਰੀ 'ਚ ਹੀ ਨੇ। ਇੱਕ ਇੱਥੇ ਜੀਮਗੜ੍ਹ ਹੈ, ਇੱਕ ਟੋਹਾਣੇ ਵੱਲ ਹੈ, ਇੱਕ ਇਹ ਛੋਟੀ ਸੀਗੀ, ਇਹ ਕਾਫੀ ਜਾਂਦੀ ਸੀ ਗੁਰਬਾਣੀ ਦਾ ਵੀ ਬਾਣੀ ਬੂਣੀ ਵਾਹਵਾ ਪੜ੍ਹਦੀ ਸੀ।
ਇਹ ਕਿਸੇ ਦਾ ਕੀ ਨਾਮ ਸੀ ਜਿਹੜੀ ਉੱਥੇ ਜਾਂਦੀ ਸੀ ਨਾਲ ਉੱਥੇ?
ਇਹਦਾ ਨਾਂ ਰਮਨਜੀਤ ਕੌਰ ਸੀ, ਰਮਨਦੀਪ, ਰਮਨਜੀਤ ਸੀ ਉਹਦਾ, ਰਮਨਦੀਪ ਸੀ, ਏਦਾਂ ਦੇ ਨਾਂ ਸੀ।
ਤੇ ਅਨਮੈਰਿਡ ਸੀ ਇਹ?
ਹਾਂਜੀ।
ਤੇ ਇਹਦੀ ਡੈਥ ਹੋ ਗਈ ਸੀ ਉੱਥੇ?
ਹਾਂਜੀ।
ਕੀ ਕਾਰਨ ਲੱਗਿਆ, ਪਤਾ ਲੱਗਿਆ ਤੁਹਾਨੂੰ?
ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਭੈਣ ਕੋਲ ਰਹਿੰਦੇ ਸੀ ਇੱਥੇ ਸਮਾਣੇ ਹੀ, ਇਹ ਇੱਥੋਂ ਹੀ ਗਏ ਸੀ ਉੱਥੇ, ਤੇ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਜਦੋਂ ਡੈਥ ਹੋਈ ਉਹਦੀ।
ਹਾਂਜੀ, ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਕੀ ਨਹੀਂ।
ਫਿਰ ਸੰਸਕਾਰ ਸਮਾਣੇ ਕੀਤਾ ਸੀ ਤੇ ਲਿਆ ਕੇ ਉਹਨੇ?
ਹਾਂਜੀ, ਪਿੰਡ ਕੀਤਾ ਸੀ, ਮਹਿਮੂਦਪੁਰ ਪਿੰਡ ਹੈ।
ਅੱਛਾ, ਮਹਿਮੂਦਪੁਰ ਰਹਿੰਦੇ ਸੀ ਉਸ ਟਾਈਮ।
ਹਾਂਜੀ, ਉੱਥੇ ਕੀਤਾ ਸੀ।
ਹੁਣ ਤੁਹਾਡਾ ਕੋਈ ਸੰਪਰਕ ਨਹੀਂ ਹੈ?
ਨਹੀਂ ਜੀ, ਕੋਈ ਸੰਪਰਕ ਨਹੀਂ।
ਤੇ ਡੇਰੇ ਵੀ ਨਹੀਂ ਜਾਂਦੇ ਫਿਰ ਉੱਥੇ ਪਰਮੇਸ਼ਰ ਦਾ?
ਨਹੀਂ ਜੀ, ਨਹੀਂ ਜਾ ਹੀ ਨਹੀਂ ਸਕਦੇ, ਹੁਣ ਬੱਚਿਆਂ ਵਿੱਚ ਰੁੱਝ ਗਏ ਹਾਂ ਅਸੀਂ, ਛੋਟੇ ਛੋਟੇ ਬੱਚੇ ਨੇ, ਪੋਤਰੇ ਪਾਤਰੇ।
ਤੇ ਸਾਹਿਬ ਸਿੰਘ ਦੋ ਭਾਈ ਹੈ?
ਹਾਂਜੀ, ਤਿੰਨ ਸੀ, ਇੱਕ ਦੀ ਡੈਥ ਹੋ ਗਈ ਹੈ ਤੇ ਦੋ ਨੇ ਹੁਣੇ।
ਇੱਕ ਤੁਹਾਡੇ ਮਤਲਬ ਮੰਨ ਲਓ ਫਤਿਹ ਸਿੰਘ ਜੀ।
ਪਤੀ ਫਤਿਹ ਸਿੰਘ। ਹਾਂਜੀ।
ਇਹ ਮਿਲਟਰੀ 'ਚ ਸੀ?
ਹਾਂਜੀ, ਮਿਲਟਰੀ 'ਚ ਸੀ।
ਇਹ ਕੀ ਕੰਮ ਕਰ ਰਹੇ ਇਸ ਟਾਈਮ?
ਹੁਣ ਆਪਣਾ ਟੈਂਪੂ ਚਲਾਉਂਦੇ ਨੇ, ਗੱਡੀ ਚਲਾਉਂਦੇ।